ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆਪਣੇ ਕਰਤਾਰ ਵਾਲੇ ਵੀਰ ਜਗਰਾਉਂ, ਉਹਨਾਂ ਨੇ ਟਰੈਕਟਰ ਕੱਟਿਆ ਚੁਰੰਜਾ ਜ਼ੀਰੋ ਪੰਜ। ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੀ ਆ ਵੀ ਟਰੈਕਟਰ ਹੈਗਾ ਪੈਂਹਠ ਐਚ ਪੀ ਬਿਨਾਂ C R D ਵਾਲਾ। ਵੀਰ ਭਰਾ ਮੇਰੇ ਤੋਂ ਫੋਨ ਕਰ ਕਰ ਮੰਗਦੇ ਰਹਿੰਦੇ ਵੀ ਯਾਰ ਬਿਨਾਂ C R D ਵਾਲਾ ਲੱਭ ਕੇ ਦੇਈਂ। ਤੇ ਟਰੈਕਟਰ ਵੀ ਕੋਕਾ ਪੀਸ ਆ, ਸਾਰੇ ਫੰਕਸ਼ਨ ਫੁੰਕਸ਼ਨ ਤੁਹਾਨੂੰ ਦੱਸਦਾ। ਤੇ ਇਹ ਵੀ ਪੰਜਾਬ ਨੰਬਰ ਪਹਿਲੇ ਨਾਂ ਹਨਾ, ਇਦਾਂ ਹੀ ਆ ਵੀਰੇ? ਸਤਿ ਸ਼੍ਰੀ ਅਕਾਲ ਜੀ, ਕਾਇਮ ਸੇ ਤਾਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਆ? ਵਧੀਆ ਜੀ।
ਇਹ ਯਾਰ ਤੁਸੀਂ ਪਹਿਲੇ ਨਾਂ ਪੰਜਾਬ ਨੰਬਰ ਇਹ ਕਿੱਥੋਂ ਲੱਭ ਲਿਆ?
ਬਸ ਜੀ, ਲੋਕ ਕਰਤਾਰ ਲੈ ਕੇ ਗਏ ਵੀਰੇ, ਉਨਾਹਠ ਛੱਤੀ ਫੋਰ ਵੀਲ।
ਇਹ ਕੱਟ ਕੇ ਕਿਹੜਾ ਲੈ ਕੇ ਆਇਆ? ਉਨਾਹਠ ਛੱਤੀ ਕੇ ਫੋਰ ਵੀਲ,
ਹਾਂਜੀ ਹਾਂਜੀ।
ਵੈਰੀ ਗੁੱਡ ਯਾਰ। ਤੇ ਇਹ ਚੱਲਿਆ ਵੀ ਇਹ ਕਿੰਨਾ ਮਾਡਲ ਆ?
ਇਹ ਵੀਹ ਮਾਡਲ ਆ ਵੀਰੇ।
ਵੀਹ ਮਾਡਲ। ਕਿੰਨਾ ਕੁ ਚੱਲਿਆ?
ਹਾਂ, ਇਹ ਉੱਨੀ ਸੌ ਘੰਟਾ ਚੱਲਿਆ, ਹਿਸਾਬ ਦਾ ਹੀ ਚੱਲਿਆ।
ਹਿਸਾਬ ਦਾ ਹੀ ਚੱਲਿਆ। ਟਾਇਰ ਨਾਲ ਦੇ ਹੋਣੇ ਆ?
ਨਾਲ ਦੇ ਟਾਇਰ ਆ ਚਾਰੇ, ਵੀਹ ਮਾਡਲ ਦੇ ਆ।
ਟਾਇਰ ਵੀ ਜੱਟੋ ਅੱਸੀ ਪੈਸੇ ਹੈਗੇ ਆ, ਅੱਸੀ ਨੱਬੇ ਹਨਾ, ਅੱਸੀ ਕਹਿ ਸਕਦੇ ਆ ਆਪਾਂ ਇਹਨੂੰ ਹਨਾ।
ਹੂੰ ਹੈਗੇ ਹੈਗੇ ਆ ਆ ਵੀ ਟਾਇਰਾਂ ਦੇ ਉੱਤੇ ਮਾਡਲ ਆ।
ਤੇ ਟਰੈਕਟਰ ਯਾਰ ਹਾਂ ਮਾਡਲ ਵੀ ਲਿਖਿਆ। ਹਾਂ ਯਾਰ ਤੁਸੀਂ ਇਹਨੂੰ ਲਿਸ਼ਕਾਇਆ ਲੁਸ਼ਕੋਇਆ ਨਹੀਂ, ਇਹਨੂੰ ਕੀ ਹਿਸਾਬ ਕਿਤਾਬ ਆ?
ਉਹਨੇ ਆਪਾਂ ਤਾਂ ਜ਼ਮੀਨ ਜ਼ਿਮੀਂਦਾਰ ਤੋਂ ਆਇਆ, ਉਵੇਂ ਹੀ ਖੜਾ ਵਾ।
ਉਵੇਂ ਦੇ ਦੇਣਾ।
ਪਾਲਸ਼ ਪੂਲਸ ਕਾਹਦਾ ਕਰਕੇ ਐਵੇਂ ਕਿਸੇ ਨਾਲ ਕਰਨਾ,
ਤੇ ਜੇ ਕਿਸੇ ਉਹੋ ਜਿਹੇ ਦੇ ਹੱਥ ਚੜਿਆ ਹੁੰਦਾ ਤੇ ਐ ਮੈਂ ਕਹਿੰਦਾ ਉਹਨੇ ਲਿਸ਼ਕਾ ਮਾਰ ਦੇਣਾ ਇਹਨੇ ਨਾ।
ਫੇਰ ਚਮਕਦਾ ਹੋਣਾ ਸੀ ਫੁੱਲ ਹੁਣ ਨੂੰ। ਬਿਲਕੁਲ ਬਿਲਕੁਲ।
ਜਿਹੜੇ ਵੀਰ ਕਹਿੰਦੇ ਨਾ ਘਰੋਂ ਲੈਣਾ, ਇਹ ਘਰ ਵਾਲੀ ਗੱਲ ਹੀ, ਇਹਨੂੰ ਕੋਈ ਸੁਰਖੀ ਪਾਊਡਰ ਨਹੀਂ ਲੱਗਾ, ਕਿਤੋਂ ਪੇਂਟ ਤਾਂ ਨਹੀਂ ਨਾ,
ਨਾ ਨਾ, ਕਿਤੋਂ ਕੁਛ ਨਹੀਂ, ਜੋ ਜੈਨੂਅਨ ਸਾਰਾ ਬਿਲਕੁਲ ਉਵੇਂ ਆ, ਕਿਸੇ ਪੱਖ 'ਚ ਕੋਈ ਨਹੀਂ, ਕਿਤੇ ਵੀ ਨਹੀਂਗਾ।
ਵੀ ਜੋ ਓਰੀਜਨਲ ਹੈਗਾ ਸਾਰਾ ਹਨਾ। ਵੇਟ ਵੂਟ ਲੱਗੇ ਆ, ਛਤਰੀ ਲੱਗੀ ਆ, ਬੰਪਰ ਕੋਕਾ ਪੀਸ ਆ ਯਾਰ, ਲਾਈਟਾਂ ਲੂਟਾਂ ਨਵੇਂ ਵਾਲੀ ਕੰਡੀਸ਼ਨ ਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਫੁੱਲ ਫੁੱਲ ਸਾਫ ਆ,
ਵੀ ਇਹ ਨਹੀਂ ਹੈਗਾ ਵੀ ਟਰੈਕਟਰ ਕਿਤੇ ਉਹ ਖਰਾਬ ਜਿਹਾ। ਤੇ ਮਾਡਲ ਵੀ ਬਟਨਾਂ ਵਾਲਾ ਮੈਨੂੰ ਲੱਗਦਾ ਨਾ, ਟੌਪ ਮਾਡਲ ਹੀ ਆ, ਟੌਪ ਹੀ ਆ ਨੰਨੂ ਓਏ, ਟੌਪ ਹੀ ਆ ਵੀ, ਟੌਪ ਹੀ ਆ।
ਟੌਪ
ਇੱਧਰ ਚਾਰ ਸਪੀਡਾਂ ਆ ਗਈਆਂ, ਟਰੈਕਟਰ ਨੂੰ ਗੇੜਾ ਮਰਾ ਦੇ ਉੱਤੇ ਚੜ੍ਹ ਕੇ ਵੀ। ਸਟੀਅਰਿੰਗ ਇਹਦਾ ਦੂਜਾ ਆ ਗਿਆ ਉੱਪਰ ਥੱਲੇ ਵਾਲਾ। ਤੈਨੂੰ ਦੱਸਿਆ ਕਮੀ ਕੋਈ ਨਹੀਂ। ਜਿਹੜੇ ਵੀਰ ਪੈਂਹਠ ਐਚ ਪੀ ਬਿਨਾਂ C R D ਤੋਂ ਲੱਭਦੇ ਆ, ਚੱਕ ਦੋ ਫੱਟੇ ਫੇਰ ਨਾ ਕਿਹਾ ਜੇ, ਕਿਉਂਕਿ ਇਹ ਟਰੈਕਟਰ ਵਿਕ ਜਾਣਾ, ਇਹ ਲੱਭਣਾ ਨਹੀਂ ਜੇ ਲੱਭਣਾ। ਤੇ ਆਪਦੇ ਨਿਗਾਹ ਮਾਰ ਲਓ ਟਰੈਕਟਰ ਨੂੰ, ਮੈਂ ਸਾਰੇ ਨੂੰ ਨਿਗਾਹ ਮਰਾ ਦਿੰਦਾ। ਹੁੱਕ ਵਗੈਰਾ ਐਨ ਓਕੇ ਆ ਸਾਰਾ ਕੁਛ। ਤੈਨੂੰ ਦੱਸੀ ਜਾਂਦਾ ਵੀ ਜੇ ਇਹੀ ਕਿਸੇ ਵੀਰ ਦੇ ਹੱਥ ਚੜਿਆ ਹੁੰਦਾ ਤੇ ਉਹਨੇ ਐਨ ਸ਼ੀਸ਼ੇ ਨੂੰ ਚਮਕਣ ਲਾਉਣਾ ਸੀ, ਤੇ ਤੁਸੀਂ ਉਵੇਂ ਖਿਲਾਰਿਆ
ਬਿਲਕੁਲ। ਉਹ ਇੰਨਾ ਹੁਣ ਆਪਾਂ ਤਾਂ ਧੋਤਾ ਵੀ ਨਹੀਂ ਜਿਉਂ ਲਿਆਂਦਾ ਇਹ, ਉਵੇਂ ਬਸ ਜਿਵੇਂ ਖੜਾ, ਬਸ ਅੰਦਰ ਬਾਹਰ ਹੀ ਆ ਕੱਲਾ।
ਮਿੱਟੀ ਮਿੱਟੀ ਉਦਾਂ ਹੀ। ਹੁਣ ਨਹੀਂ ਹੁੰਦਾ ਫਿਰ, ਵੀਰਾਂ ਨੇ ਨਹੀਂ ਛੱਡਣਾ ਇਹਨੂੰ, ਹੁਣ ਨਹੀਂ ਅੰਦਰ ਬਾਹਰ ਹੁੰਦਾ। ਜੇਰਾ ਕਰ, ਬਹੁਤ ਵੀਰ ਪੁੱਛਦੇ ਹੁੰਦੇ ਆ ਇਹ ਚ ਕੋਈ ਖਰਾਬੀ ਵਾ? ਖਰਾਬੀ ਤਾਂ ਕੀ ਹੋਣੀ, ਨਵਾਂ ਟਰੈਕਟਰ ਆ,
ਨਾ ਨਾ, ਕੋਈ ਖਰਾਬੀ ਨਹੀਂ ਗੀ।
ਫਿਰ ਵੀ ਕੋਈ ਤੇਰੀ ਨਿਗਾਹ ਚ ਹੋਵੇ।
ਨਹੀਂ ਨਹੀਂ, ਇਹ ਚੀਜ਼ ਦੀ ਆਪਾਂ ਗਾਰੰਟੀ ਦੇਵਾਂਗੇ ਵੀ ਕਿਸੇ ਪੱਖ 'ਚ ਕੋਈ ਖਰਾਬੀ ਨਹੀਂ ਇਹਦੇ 'ਚ।
ਵੀਹ ਮਾਡਲ,
ਉਹ ਆਲੂਆਂ ਦੀ ਖੇਤੀ ਕਰਦੇ ਸੀਗੇ, ਉਹਨਾਂ ਕੋਲ ਚਾਰ ਪੰਜ ਟਰੈਕਟਰ ਆ। ਉਹ ਪਲਾਵਾਂ ਵਾਸਤੇ ਮੰਨ ਲਾ ਕਿ ਆਪਣਾ ਟਰੈਕਟਰ ਨੂੰ ਬੜਾ ਪਸੰਦ ਕੀਤਾ ਉਹਨਾਂ ਨੇ ਵੀ ਵਜਨ ਜ਼ਿਆਦਾ ਵਾ, ਪਲਾਵਾਂ ਤੇ ਬੇਫਿਕਰ ਹੋ ਕੇ ਬੰਦਾ ਚਲਾਉਂਦਾ, ਅੱਗਾ ਅੱਗਾ ਨਹੀਂ ਉਠਾਉਂਦਾ ਵਾ।
ਅੱਛਾ, ਤੇ ਉਹ ਇਹ ਹਾਂ ਹੂੰ
ਇਸ ਕੰਮ ਨੂੰ ਉਹਨਾਂ ਨੇ ਆਪਣਾ ਟਰੈਕਟਰ ਬੜਾ ਪਸੰਦ ਕੀਤਾ।
ਆ ਰਿਹਾ, ਆ ਵੀ ਵਿਖਾ ਦਿੰਨੇ ਆ ਜਿਹੜੀ ਗੱਲੋਂ ਤੁਹਾਡਾ ਪਸੰਦ ਕੀਤਾ।
ਨਹੀਂ
ਇਹ ਤਾਂ ਚਲੋ ਜ਼ਿਮੀਦਾਰ ਦਾ ਹੋਣਾ, ਉਹ ਖੜਾ ਨਵਾਂ।
ਆਓ ਖੜਾ,
ਇਹਨਾਂ ਗੱਲਾਂ ਤੋਂ ਤੁਹਾਡਾ ਟਰੈਕਟਰ ਪਸੰਦ ਕਰਦੇ ਆ ਵੀ ਸਾਰਾ ਕੁਝ ਜਿਹੜਾ ਤੁਸੀਂ ਨਾਲ ਦਿੰਦੇ ਜੇ। ਉਹਦੇ ਵੀ ਆਪਾਂ ਵੀਡੀਓ 'ਚ ਗੱਲ ਕਰਦੇ ਸੀ,
ਬਿਲਕੁਲ ਇਹੀ ਤਾਂ ਮੇਨ ਚੀਜ਼ਾਂ ਦੀਆਂ।
ਇਸੇ ਕਰਕੇ ਤੂੰ ਕਿਹਾ ਸਾਡੀ ਖੂਬੀ ਹੈ ਵੀ।
ਜਿਹੜੇ ਇਹਦਾ ਅਲੱਗ ਲਵਾਉਣਾ ਸੱਤਰ ਅੱਸੀ ਹਜ਼ਾਰ ਰੁਪਇਆ ਲੱਗਣਾ ਵਾ, ਉਹ ਸਮਝ ਲੈ ਕਿ ਨਾਲ ਆ।
ਹੂੰ ਯਾਰ ਇਹ ਟਰੈਕਟਰ ਨੂੰ ਪਸੰਦ ਹੀ ਤਾਂ ਕਰਦੇ ਆ ਨਾ ਇਹਨਾਂ ਤੋਂ ਆ ਸਪੋਰਟਾਂ ਤੋਂ।
ਬਿਲਕੁਲ। ਅੱਜ ਵੀ ਹੁਣ ਤੇਰੇ ਕੋਲੇ ਵੀਰ ਕਿੰਨਾ ਟਾਈਮ ਬੈਠੇ ਰਹੇ ਆਪਣੇ ਕੋਲੇ,
ਹਾਂ, ਉਹ ਇਸੇ ਚੀਜ਼ ਨੂੰ ਹੀ ਪਸੰਦ ਕਰਦੇ ਆ।
ਫੁੱਲ ਪਸੰਦ ਇਹ ਚੀਜ਼ ਨੂੰ ਉਹਨਾਂ ਨੇ ਬਹੁਤ ਪਸੰਦ ਕੀਤਾ, ਕਿਉਂਕਿ ਸਪੋਰਟਾਂ ਸਪਾਟਾਂ ਹਰ ਚੀਜ਼
ਨਹੀਂ ਬਾਕੀ ਆਪਾਂ ਉਹਦੇ ਵੀ ਗੱਲ ਕਰਦੇ ਸੀ, ਕੱਲੀ ਕੱਲੀ ਚੀਜ਼ ਕੁਆਲਿਟੀ ਹੈ ਯਾਰ, ਦਿੱਤਾ ਉਹਨਾਂ ਨੇ ਕੁਛ,
ਦਿੱਤਾ।
ਇਦਾਂ ਨਹੀਂ ਹੈਗਾ ਵੀ ਮਗਰੋਂ ਜੇ ਲਾਇਆ ਦਿੱਤਾ।
ਇਹ ਚੀਜ਼ ਆ ਵੀ ਦੇਖ, ਪਹਿਲਾਂ ਤਕਰੀਬਨ ਸਾਰਿਆਂ ਟਰੈਕਟਰਾਂ ਨੇ ਕਰਾਰੋ ਗੇਅਰ ਲਾ ਕੇ ਹੀ ਕੰਮ ਚਲਾਇਆ, ਉਸ ਤੋਂ ਬਾਅਦ ਉਹਨਾਂ ਨੇ ਆਪਦੇ ਬਣਾਉਣੇ ਸ਼ੁਰੂ ਕਰਤੇ, ਤੇ ਹਜੇ ਵੀ ਕਈ ਆਪਦੇ ਗੇਅਰਾਂ ਨੂੰ ਕਰਾਰੋ ਕਹਿ ਕੇ ਵੇਚੀ ਜਾਂਦੇ ਆ।
ਹੂੰ ਹਾਂ, ਵੇਚੀ ਜਾਂਦੇ ਆ ਹੈਗੇ ਵਿੱਚੋਂ
ਹਾਂ, ਪਰ ਨਹੀਂ, ਜਿਹੜਾ ਕਰਾਰੋ ਕਰਾਰੋ ਹੀ ਆ, ਓਰੀਜਨਲ ਓਰੀਜਨਲ ਹੀ ਆ।
ਓਰੀਜਨਲ ਤਾਂ ਓਰੀਜਨਲ।
ਉਹਨੇ ਕਿਰਲੋਸਕਰ ਇੰਜਨ ਵੀ ਕਈਆਂ ਟਰੈਕਟਰਾਂ 'ਚ ਆਇਆ ਪਹਿਲਾਂ, ਉਹ ਕਿਰਲੋਸਕਰ ਨਾਲ ਕਾਮਯਾਬ ਹੋਏ ਆ।
ਹੂੰ
ਬਿਲਕੁਲ।
ਬਾਕੀ ਉਹ ਵਾਲਾ ਝੋਟਾ ਤੁਹਾਨੂੰ ਵਿਖਾਤਾ, ਜੱਟੋ ਖਿੱਚ ਲਓ ਕੰਮ ਉਹਦਾ ਜਿੰਨੇ ਵੀ ਖਿੱਚਣਾ, ਫੇਰ ਨਾ ਕਹਿ ਜੋ ਵਿਕ ਗਿਆ। ਤੇ ਵੇਖੋ
ਉਹਦੇ 'ਚ ਇੱਕ ਆਪਣੇ ਕੋਲ ਇੱਕੀ ਮਾਡਲ ਵੀ ਆ।
ਜੌਂਡੀਅਰ ਹੀ ਆ ਉਹ ਵੀ,
ਹਾਂ, ਉਹ ਵੀ ਚੁਰੰਜਾ ਜ਼ੀਰੋ ਪੰਜ ਹੀ ਆ, ਚੁਰੰਜਾ ਜ਼ੀਰੋ ਪੰਜ, ਉਹ ਵੀ ਆਪਣੇ ਕੋਲੇ ਦੋ ਦਿਨਾਂ ਤੱਕ ਆ ਜਾਊਗਾ, ਆ ਜਾਊਗਾ।
ਉਹ ਵੀ ਚੁਰੰਜਾ ਜ਼ੀਰੋ ਪੰਜ ਹੀ ਆ, ਉਹ ਵੀ ਆਪਦਾ ਭਾਈ ਦੋ ਦਿਨਾਂ ਤੱਕ ਆ ਜਾਊਗਾ।
ਉਹ ਵੀ ਆਪਣੇ
ਬਾਕੀ ਇਹਨੂੰ ਤੁਸੀਂ ਨਿਗਾਹ ਮਾਰ ਲਓ, ਟਰੈਕਟਰ ਸਾਰਾ ਓਰੀਜਨਲ ਆ, ਪੰਪ ਪੰਪ ਖੁੱਲਾ ਤਾਂ ਨਹੀਂ, ਨਹੀਂ ਵੀ ਸੀਲਾਂ ਲੱਗੀਆਂ ਉਵੇਂ ਹੀ।
ਨਹੀਂ ਨਹੀਂ ਕੁਛ ਨਹੀਂ ਖੁੱਲਾ
ਇੱਕ ਇਹ ਵੀ ਚੀਜ਼ ਹੁੰਦੀ ਵੀ ਕਿਤੇ ਟਰੈਕਟਰ ਨੂੰ ਉਹ ਤਾਂ ਨਹੀਂ ਕੀਤਾ।
ਆ ਵੀ ਇੱਥੇ ਵੀ ਸੀਲ ਲੱਗੀ ਹੈ, ਤੇਲ ਤੂਲ ਦੀ ਕੋਈ ਛੇੜਖਾਨੀ ਕੀਤੀ ਉਹ ਵੀ ਨਹੀਂ, ਕੁਛ ਨਹੀਂ ਗਾ।
ਹਾਂ, ਉਹ ਟਰੈਕਟਰ ਸਾਰਾ ਓਰੀਜਨਲ ਆ। ਜਿਹੜਾ ਓਰੀਜਨਲ ਦੀ ਫੀਲਿੰਗ ਭਾਲਦਾ ਸੀ ਉਹ ਵੀ ਸ਼ੌਂਕ ਤੁਹਾਡਾ ਲੈ ਜਾਏਗਾ। ਐ ਨਹੀਂ ਹੈਗਾ ਵੀ ਓਰੀਜਨਲ ਨਹੀਂ ਹੈਗਾ, ਇਹ ਓਰੀਜਨਲ ਆ ਸਾਰਾ, ਵੀ ਇਹਦੇ ਨਾਲ ਕੋਈ ਮੋਡੀਫਿਕੇਸ਼ਨ ਵਾਲਾ ਪੰਗਾ ਵੀ ਨਹੀਂ ਹੋਇਆ ਹਨਾ, ਉਹ ਵੀ ਝੰਜਟ ਨਹੀਂ ਹੋਇਆ, ਤੇ ਐਵੇਂ ਨਾ ਟੈਨਸ਼ਨ ਲਿਆ ਜੀ।
ਨਹੀਂ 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 ਕੁਛ ਨਹੀਂ ਹੋਇਆ ਹੈਗਾ।
ਤੇ ਕਲੱਚ ਵੀ ਹੈਗਾ, ਜਾ ਕੇ ਤੁਹਾਨੂੰ ਰੁਪਈਏ ਨਹੀਂ ਲਾਉਣੇ ਪੈਣੇ। ਆਈ ਪੀ ਟੀ ਓ ਆ ਗਿਆ, ਫੰਕਸ਼ਨ ਇਹਦੇ ਮੈਂ ਸਾਰੇ ਦੱਸੇ ਹੋਏ ਆ। ਉਧਰ ਤਿੰਨ ਗੇਅਰ, ਇੱਧਰ ਚਾਰ ਆ ਇਹਦੇ। ਆਈ ਪੀ ਟੀ ਓ ਅਲੱਗ ਤੋਂ ਆ, ਇਹਦੇ ਫੰਕਸ਼ਨ ਵਾਲੀ ਵੀਡੀਓ ਵੇਖਣੀ ਤੇ ਆਪਣੇ ਉਸ ਪੇਜ ਤੇ ਜਾ ਕੇ ਵੇਖ ਸਕਦੇ ਜੇ। ਬਸ ਇਹ ਤਾਂ ਇੱਕ ਅੱਜ ਇੰਨਾ ਕੀ ਮਕਸਦ ਸੀਗਾ ਵੀ ਟਰੈਕਟਰ ਤੁਹਾਨੂੰ ਵਿਖਾ ਦਈਏ। ਟਰੈਕਟਰ ਫੋਰ ਸੇਲ ਆ, ਵੀਰ ਦਾ ਨੰਬਰ ਦਿੱਤਾ ਹੋਇਆ ਡਿਸਪਲੇ ਦੇ ਉੱਪਰ। ਕਰਤਾਰ ਏਜੰਸੀ ਜਗਰਾਉਂ ਦੇ ਵਿੱਚ ਇਹ ਟਰੈਕਟਰ ਖੜਾ, ਕਿਸੇ ਵੀ ਵੀਰ ਨੇ ਲੈਣਾ ਐਨੀ ਟਾਈਮ ਜਦੋਂ ਮਰਜ਼ੀ ਆ ਕੇ ਸੰਪਰਕ ਕਰ ਸਕਦੇ ਹੋ। ਤੇ ਇਹ ਆਪਣਾ ਐਡਰੈਸ ਹੁੰਦਾ ਬਿਜਲੀ ਘਰ ਦੇ ਨਾਲ ਹਨਾ ਵੀਰੇ, ਨਾਲ।
ਬਿਜਲੀ ਘਰ ਦੇ ਨਾਲ ਆ, ਬਿਜਲੀ ਘਰ ਆ, ਮੇਨ ਰੋਡ ਮੋਗਾ।
ਤੇ ਵੀਰ ਹੁਣ ਮੇਨ ਰੋਡ ਮੋਗਾ, ਤੇ ਵੀਰ ਹੁਣਾਂ ਕੋਲ ਗੁਰਬਾਜ ਵਾਲੇ ਵੀ ਹੁੰਦੇ ਆ, ਸੁਪਰ ਸੀਡਰ ਵੈਸੇ ਵਿਖਾਏ ਹੋਏ ਆ। ਆਇਆ ਜੱਟਾ ਇੱਕ ਵਾਰੀ ਫੇਰ ਨਿਗਾਹ ਮਰਾ ਦਈਏ। ਏਜੰਸੀ ਵੀਰ ਹੁਣੀ ਨਵੀਂ ਬਣਾਉਂਦੇ ਪਏ, ਹਲੇ ਕੰਮ ਚੱਲਦਾ ਪਿਆ।
ਹੌਲੀ ਹੌਲੀ ਨਾਲ ਨਾਲ ਜਿਵੇਂ ਜਿਵੇਂ ਕੰਮ ਚੱਲਦਾ ਉਵੇਂ ਉਵੇਂ ਭਰਾ ਸਾਡੇ ਕੰਮ ਖਿੱਚੀ ਜਾਂਦੇ ਆ, ਆਫਿਸ ਵੀ ਬਣ ਗਿਆ।
ਹੌਲੀ ਹੌਲੀ ਬਸ।
ਆਉਂਦੀ ਗਰਮੀ ਨੂੰ ਫਿਰ ਗਰਮੀ 'ਚ ਨਹੀਂ ਪਾਉਂਦੇ ਹਨਾ।
ਨਹੀਂ ਪਾਉਂਦੇ, ਨਹੀਂ ਪਾਉਂਦੇ, ਨਹੀਂ ਪਾਉਂਦੇ।
ਚਲੋ ਵਾਹਿਗੁਰੂ ਚੜ੍ਹਦੀ ਕਲਾ ਕਰੇ। ਲਓ ਜੀ, ਇਹਨਾਂ ਬਾਰੇ ਵੀ ਉਹਦੇ ਦੱਸਿਆ ਸੀ। ਹੁਣ ਗਾਂਹ ਆਪਾਂ ਨੂੰ ਚਾਹੀਦੇ ਆ ਸੁਪਰ ਸੀਡਰ ਵੀ ਚਾਹੀਦਾ ਆਪਾਂ ਨੂੰ, ਉਹ ਵੀ ਚਾਹੀਦੇ ਆ ਪਲਾਓ ਵੀ,
ਪਲਾਉ ਵੀ ਆ, ਮਲਚਰ,
ਮਲਚਰ, ਸਾਰੀਆਂ ਚੀਜ਼ਾਂ ਚਾਹੀਦੀਆਂ ਹਨਾ ਆਪਾਂ ਨੂੰ। ਤੇ ਤੁਹਾਨੂੰ ਸਾਰੀਆਂ ਹੀ ਮਿਲਣਗੀਆਂ ਇੱਕੇ ਛੱਤ ਥੱਲੇ।
ਸਾਰੀਆਂ ਸਾਰੀਆਂ।
ਤੇ ਜਿਨ੍ਹਾਂ ਦੀ ਸਬਸਿਡੀ ਨਿਕਲੀ ਉਹ ਵੀ ਵੀਰਾਂ ਨਾਲ ਕੰਟੈਕਟ ਕਰ ਲਿਓ, ਤੇ ਜਿਨ੍ਹਾਂ ਦੀ ਗਾਂਹ ਨਿਕਲਣੀ ਹੈ ਉਹ ਵੀ ਕਰ ਲਿਓ ਹਨਾ ਬਾਈ। ਸਾਰੇ ਹੀ ਕਰ ਲਿਆ ਜੀ। ਮੱਛਰ ਦੀਆਂ ਉਧਰ ਛੁਰੀਆਂ ਆ ਤੂੰ ਦੱਸਣੋਂ ਰਹਿ ਗਿਆ, ਉਹ ਦੱਸ ਕੀ ਕਹਿੰਦਾ ਇਹ, ਉਹ ਕੀ ਹਿਸਾਬ ਕਿਤਾਬ ਆ, ਖੁੱਲ ਜਾਂਦੇ ਕਿ ਨਹੀਂ?
ਹਾਂ, ਉਹ ਰਹਿ ਗਈਆਂ ਸੀ। ਹਾਂ ਹਾਂ,
ਉਧਰੋਂ ਵੀ ਖੋਲਾਂ।
ਉਹ ਵੀ ਉਧਰ ਇੱਕ ਨਾਟਾ ਖੋਲ ਲਓ
ਚਲੋ ਜੀ, ਵਾਹਿਗੁਰੂ। ਆ ਜਾ ਇਹਨਾਂ ਨੂੰ ਇੱਧਰ। ਇਹ ਡਿੱਗਦਾ ਨਹੀਂ ਬੱਲੇ ਉਤਰੇ, ਜੱਟ ਜਗਾੜੀ ਹੁੰਦੇ ਆ।
ਬਸ।
ਹੈਂ
ਇਹਨਾਂ ਨਾ ਮੇਨ ਆ ਚੀਜ਼ ਆ, ਜਿਹੜੀਆਂ ਆ ਛੁਰੀਆਂ ਲੱਗੀਆਂ, ਇਹ ਇੱਕ ਲਾਈਨ 'ਚ ਲੱਗੀਆਂ,
ਹੂੰ ਹੂੰ ਹੂੰ
ਠੀਕ ਆ। ਜਿਹੜੇ ਕਈਆਂ ਹੋਰ ਕੰਪਨੀਆਂ ਦੇ ਕੰਪਨੀਆਂ ਦੇ ਆ, ਉਹਨਾਂ ਦੇ ਜਿਵੇਂ ਰੂਟਾਵੇਟਰ ਦੀਆਂ ਪੱਤੀਆਂ ਵਲ 'ਚ ਆਉਂਦੀਆਂ, ਇਹ ਵਲ 'ਚ ਲੱਗੀਆਂ ਵਾ।
ਹੂੰ ਹੂੰ ਹਾਂ,
ਉਹ ਫਿਰ ਜਦੋਂ ਵਲ ਵਾਲੀ ਆ ਜਿਹੜੀ, ਉਹ ਇੱਕ ਪਾਸੋਂ ਪਰਾਲੀ ਨੂੰ ਦੂਜੇ ਪਾਸੇ ਨੂੰ ਇਕੱਠਾ ਕਰਨ ਦੀ ਕਰਦਾ ਵਾ, ਕੁਛ ਹੱਦ ਤੱਕ ਉਹ ਲਾਈਨ ਬਣਾਉਂਦਾ।
ਇਹ ਨਹੀਂ ਕਰੂਗਾ। ਹੂੰ
ਇਹ ਨਹੀਂ ਕਰੂਗਾ, ਇਹ ਜਿੱਥੋਂ ਪਰਾਲੀ ਨੂੰ ਕੱਟੂਗਾ ਉੱਥੇ ਹੀ ਰੱਖੂਗਾ, ਉੱਥੇ ਹੀ ਕੁਤਰਾ ਕਰੂਗਾ, ਕਿਉਂਕਿ ਇਹ ਪੱਤੀ ਸਿੱਧੀ ਆ, ਸਿੱਧੀ ਕਟਾਈ ਕਰੂਗੀ।
ਵੀ ਉੱਥੇ ਕੁਤਰਾ ਕਰੀ ਜਾਊਗਾ। ਵੈਰੀ ਗੁੱਡ।
ਜਿਹੜੀ ਵਰਮੇ ਵਾਂਗੂ ਆਊਗੀ, ਫਿਰ ਵਰਮੇ ਵਾਂਗੂ ਇਹਨੇ ਚੱਲਣਾ।
ਹੂੰ ਉਹਨਾਂ ਟੇਢਾ ਕਰੀ ਜਾਣਾ।
ਹਾਂ, ਇਹ ਚੀਜ਼ ਸਮਝਣ ਵਾਲੀ ਆ।
ਹਾਂ, ਮੈਂ ਸਮਝ ਗਿਆ ਤੇਰੀ ਗੱਲ। ਵੀਰ ਦੇ ਕਹਿਣ ਮੁਤਾਬਕ ਆ ਵੀ ਜਿਹੜੀ ਚੀਜ਼ ਇੱਥੋਂ ਟੇਢੀ ਵਰਮੇ ਵਾਂਗੂ ਚੱਲੂਗੀ ਐ, ਉਹਨੇ ਉੱਧਰ ਜਾ ਕੇ ਢੇਰੀ ਤਾਂ ਲਾਉਣੀ ਆ ਨਾ।
ਇੱਕ ਪਾਸੇ ਉਹਨੇ ਇਕੱਠੀ ਵੱਧ ਕਰਨੀ ਕਰਨੀ ਆ ਪਰਾਲੀ, ਜਿਹੜੀ ਸਿੱਧੀ ਚੱਲੂਗੀ ਇਹਦੀ ਕਟਾਈ ਸਿੱਧੀ ਹੋਊਗੀ,
ਹਾਂ ਹਾਂ, ਵੀ ਇਹਨੇ ਸਿੱਧਾ ਹੀ ਕੱਟਣਾ ਤੇ ਸਿੱਧਾ ਥੱਲੇ ਹੀ ਸੁੱਟੀ ਆ।
ਸਿੱਧਾ ਛੱਡ ਦੇਣਾ ਵਾ। ਬਾਕੀ ਇਹ ਮੇਨ ਆ, ਚਲ ਆਪਾਂ ਉਦੋਂ ਵੀ ਗੱਲ ਕੀਤੀ ਸੀ, ਆਪਣੀ ਇਹਦੀ ਹਾਈਟ ਜ਼ਿਆਦਾ ਵਾ, ਜ਼ਿਆਦਾ ਹਾਈਟ 'ਚ ਪਰਾਲੀ ਥੱਲੇ ਸੌਖੀ ਨਿਕਲੂਗੀ।
ਹੂੰ ਹੂੰ
ਛੋਟੀ ਐਚਪੀ ਦਾ ਟਰੈਕਟਰ ਵੀ ਇਹਨੂੰ ਚਲਾਊਗਾ।
ਹਾਂ, ਜਦੋਂ ਅੰਦਰ ਰੋਗੀ ਨਾ ਫਸੂਗਾ
ਹਾਂ, ਜਿਵੇਂ ਹੁਣ ਮੰਨ ਲਾ ਕਿ ਕਈਆਂ ਦੀ ਹਾਈਟ ਨੀਵੀਂ ਹੁੰਦੀ ਆ, ਉਹਦੇ 'ਚ ਪਰਾਲੀ ਜ਼ਿਆਦੀ ਆ ਜਾਂਦੀ ਆ, ਉਹ ਟਰੈਕਟਰ ਲੋਡ ਲੈਂਦਾ ਅੰਦਰ।
ਤੇ ਉਹ ਅੰਦਰ ਫਸੀ ਜਾਂਦਾ ਮਾਲ, ਮਾਲ ਅੰਦਰ ਰਹਿ ਗਿਆ ਤਾਂ ਆਪੇ।
ਹਾਂ, ਇਹ ਜਿਵੇਂ ਪਰਾਲੀ ਉੱਚਾ ਵਾ, ਇਹਦੇ 'ਚ ਪਰਾਲੀ ਘੱਟ ਫਸੂਗੀ।
ਹੂੰ ਆਪਾਂ ਉਹਦੇ ਵੀ ਗੱਲ ਕਰਦੇ ਆ, ਮੁੰਡੇ ਮਿਹਨਤ ਬਹੁਤ ਕਰਦੇ ਆ।
ਬਿਲਕੁਲ।
ਇਹ ਮਗਰ ਆ ਗਿਆ ਰੂਲਾ, ਇਹ ਉਹਨੂੰ ਪ੍ਰੈਸ ਕਰੀ ਜਾਏਗਾ।
ਰੂਲਾ ਆ ਗਿਆ। ਬਾਕੀ ਇਹ ਸਵਾ ਅੱਠ ਫੁੱਟ ਆ, ਅੱਠ ਫੁੱਟ 'ਚ ਹੀ ਆ, ਮਤਲਬ ਕਿ ਇਹਦੀ ਜਿਹੜੀ ਕਟਾਈ ਵਾਲੀ ਉਹ ਸਵਾ ਅੱਠ ਫੁੱਟ ਆ।
ਅੱਛਾ ਹੈ ਸਵਾ ਅੱਠ ਫੁੱਟ ਆ, ਤੁਸੀਂ ਇਹਨੂੰ ਕਹਿ ਕੇ ਅੱਠ ਹੀ ਗਏ।
ਅੱਠ ਅੱਠ ਫੁੱਟ 'ਚ ਆਪਾਂ ਕਹਿ ਕੇ ਦਿੰਨੇ ਇਹਨੂੰ।
Very good. ਇੱਕ ਚੀਜ਼ ਨਾ ਉਹਦੇ ਆਪਣੀ ਰਹਿ ਗਈ, ਰਹਿ ਵੀ ਗਈ ਗਈ ਵੈਸੇ ਤਾਂ ਜਿਵੇਂ ਨਾ ਹੋਣੀ ਬਾਈ ਹੁਣੀ ਗੱਲ ਕਰਦੇ ਸੀ ਆਪਣੇ ਗੁਰਬਾਜ ਦੀ, ਇਹਦੀ ਵੀ ਗੇਅਰ, ਕਹਿੰਦਾ ਗੇਅਰ ਤਾਂ ਵੇਖ ਉਹਨੂੰ ਕਿੱਡਾ ਲੱਗਾ।
ਹੂੰ ਹੂੰ ਬਿਲਕੁਲ।
ਉਹ ਗੱਲ ਇਹਨਾਂ ਨੂੰ ਵਿਖਾਈ ਉਹਦਾ ਗੇਅਰ, ਪਤੰਦਰਾਂ ਨੇ ਗੇਅਰ ਤਾਂ ਐ ਲਾਇਆ ਨਾ, ਆ ਜਾ ਉੱਥੇ ਲੱਗ ਗਈ ਇਹਨਾਂ ਨੂੰ ਜਾਂ ਇੱਥੇ ਵਜੀ।
ਇੱਥੇ ਦੀ ਵਿਖਾ, ਇੱਧਰ ਦੀ ਜੇ ਦਿਸ ਜੇ ਤੇ। ਆਪਣੇ ਕੋਲ ਵੀ ਹੈਗਾ ਰੂਟਾਵੇਟਰ, ਉਹਦਾ ਗੇਅਰ ਵੇ। ਕਿੰਨਾ ਤੇਲ ਪੈ ਜਾਂਦਾ ਇਹ ਚ ਪਤਾ ਕੁਛ?
ਸਵਾ ਅੱਠ ਲੀਟਰ।
ਬੱਲੇ ਬੱਲੇ ਬੱਲੇ, ਤੇ ਇਹਨੇ ਗਰਮ ਛਿੱਕੂ ਹੋਣਾ।
ਨਾ ਜੀ ਨਾ, ਗਰਮ ਹੋਣਾ ਹੀ ਨਹੀਂ ਇਹਨੇ।
ਦੇ ਤੁਸੀਂ ਗੇਅਰ ਥੋੜੀ ਗੇਰੂ ਲਾਇਆ ਕਿ ਜਿੱਡਾ ਤਕੜਾ ਗੇਅਰ ਠੋਕੀ ਫਿਰਦੇ ਪਤੰਦਰ।
ਫਿਰ ਇਹਦਾ ਰੇਟ ਜਾਇਜ਼ ਆ,
ਰੇਟ ਮੋਟੀ ਜੀ ਗੱਲ ਦੱਸ ਦੇ, ਸਾਰਿਆਂ ਤੋਂ ਘੱਟ ਹੀ ਲੈ ਐਂ ਹੀ ਲਾ ਲਈਏ।
ਸਾਰਿਆਂ ਤੋਂ ਘੱਟ, ਸਾਰੀਆਂ ਕੰਪਨੀਆਂ ਤੋਂ ਘੱਟ ਆ। ਜਿਹੜੀਆਂ ਬ੍ਰਾਂਡ ਕੰਪਨੀਆਂ ਨਾ, ਆਪਣੇ ਆਪ 'ਚ ਬ੍ਰਾਂਡ ਆ, ਉਹਨਾਂ ਨਾਲੋਂ ਰੇਟ ਘੱਟ ਆ ਨੌ ਫੁੱਟੇ ਦਾ।
ਹੂੰ ਹੂੰ ਤੇ ਕਮੀ ਕੋਈ ਨਹੀਂ।
ਕੋਈ ਕਮੀ ਨਹੀਂ, ਦੋ ਸਾਲ ਦੀ ਵਾਰੰਟੀ ਆ ਦੋਨਾਂ ਗੇਅਰਾਂ ਦੀ।
ਹੂੰ ਕੁਛ ਵੀ ਹੋ ਜੇ ਤੁਸੀਂ ਬੈਠੇ ਹੋ ਦੋਨਾਂ ਗੇਅਰਾਂ ਦੀ, ਇਹ ਇਹਦੀ ਵੀ ਤੇ ਇਹਦੀ ਵੀ।
ਹਾਂ, ਇਹਦੀ ਵੀ
ਅੱਛਾ, ਇਹਦੀ ਵੀ ਦੋ ਸਾਲ ਦੀ ਆ।
ਇਹਦੀ ਵੀ ਦੋ ਸਾਲ ਦੀ ਆ।
ਬਿੱਲ ਜਾ ਕੇ ਦੋ ਸਾਲ ਚਲਾਓ, ਜੇ ਕੋਈ ਚੀਜ਼ ਅੰਦਰੋਂ ਟੁੱਟਦੀ ਭੱਜਦੀ ਹੈ ਤੇ ਆਪਾਂ ਹੈਗੇ।
ਚਲਾਓ, ਕੁਛ ਵੀ ਹੁੰਦਾ ਆਪਾਂ ਬੈਠੇ ਆ।
ਤੇ ਇਹਦੀ ਮਗਰ ਹੈਗੀ ਆ ਪੁੱਛ ਗਿੱਛ ਵਾਸਤੇ ਬੰਦੇ ਅੱਡ ਹੈਗੇ,
ਫੁੱਲ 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 ਬੰਦੇ ਆ, ਬੇਫਿਕਰ ਆ।
ਕਿਉਂਕਿ ਦੱਸੋ ਚੱਕਰ ਰੌਲਾ ਕਿੱਥੇ ਪੈਂਦਾ ਵੀ ਇਹਨੂੰ ਮਗਰੋਂ ਬੈਕਗ੍ਰਾਉਂਡ ਹੱਥਾਂ ਕਾਇਮ ਹੈ ਨਾ।
ਨਹੀਂ ਨਹੀਂ, ਮੈਂ ਕਿਹਾ ਫੁੱਲ ਕਾਇਮ ਆ। ਉਹ ਕਹਿੰਦੇ ਕਿਸੇ ਕਿਸੇ ਤਰ੍ਹਾਂ ਦੀ ਕਿਸੇ ਕੋਲੇ ਕੋਈ ਕੰਪਲੇਂਟ ਆਉਂਦੀ ਆ, ਫੋਨ ਕਰੋ, ਪਹੁੰਚਣਗੇ ਬੰਦੇ।
ਹੂੰ ਬਾਕੀ ਉਹ ਉਹਦੇ ਵੀ ਦੱਸਦੇ ਸੀ, ਜਿਹੜੀ ਮਰਜ਼ੀ ਐਂਗਲ ਸਪੋਰਟ ਦੇ ਲਓ।
ਬਾਕੀ ਫੁੱਲ ਹੈਵੀ ਆ।
ਵੀਰ ਦੀ ਗੱਲ ਖਣੋ ਦੂਜੇ ਨਾਲ ਹੈਵੀ ਹੈ।
ਇੱਕ ਚੀਜ਼ ਹੋਰ ਮੇਨ ਆ ਜਿਹੜੀ ਇਹਦੀ ਦੇਖਣ ਵਾਲੀ ਆ, ਇਹਦੀ ਜਿਹੜੀ ਲੇਅਰ ਆ ਵੈਲਡਿੰਗ ਦੀ ਤਕਰੀਬਨ ਸਾਰੀ ਆ ਸਿਰੇ ਤੋਂ ਸਿਰੇ।
ਹੂੰ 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 ਵੀ ਕਿਤੋਂ ਕਿਤੋਂ ਨਹੀਂ ਗਈ।
ਕਈ ਕੰਪਨੀਆਂ ਵਾ ਜਿਹੜੀਆਂ ਉਹਨਾਂ ਦੀ ਕਿਤੇ ਇੱਥੇ ਇੱਕ ਇੰਚੀ ਦੀ, ਕਿਤੇ ਉੱਥੇ ਇੱਕ ਇੰਚੀ ਦੀ ਆ।
ਹੂੰ ਹੂੰ
ਉਹਦੇ ਨਾਲ ਜਦੋਂ ਇਹਦੇ ਥੱਲੇ ਮਿੱਟੀ ਫਸਦੀ ਆ, ਜੰਗਾਲ ਪੈਂਦੀ ਆ, ਉੱਥੋਂ ਹੌਲੀ ਹੌਲੀ ਉਹ ਫਿਰ ਉਹ ਗਲਣਾ ਸ਼ੁਰੂ ਹੁੰਦਾ ਵਾ।
ਹੂੰ ਵਾਈਬ੍ਰੇਸ਼ਨ। ਹੂੰ ਵੀ ਇਹਨੂੰ ਜਿੰਨਾ ਮਰਜ਼ੀ ਵੀ ਸਾਰਾ ਪੱਕੇ ਜਗੜਬੰਦੀ ਲੱਗੇ।
ਪੱਕਾ ਦੋਨੇ ਪਾਸਿਆਂ ਫੁੱਲ ਲੇਅਰਿੰਗ ਆ, ਪੱਕੀ ਆ।
ਹੂੰ
ਔਰ ਆਈਆਂ ਦੇ ਆਹ ਤਿੰਨ ਇੰਚੀ ਡੰਡਾ ਆਉਂਦਾ ਵਾ, ਆਪਣੇ ਚਾਰ ਆ।
ਵੈਰੀ ਗੁੱਡ। ਹੂੰ
ਇਹ ਚੀਜ਼ਾਂ ਵੇਖਣ ਵਾਲੀਆਂ ਮੇਨ ਇਹਦੀਆਂ,
ਜੋ ਤੁਸੀਂ ਲੈਣ ਆਓਗੇ ਨਾ ਵੀਰ ਹੋਣਾ ਕੋਲੇ ਬ੍ਰਾਂਡ ਵੀ ਹੈਗੇ ਆ, ਔਰ ਮੈਂ ਕਿਸੇ ਬ੍ਰਾਂਡ ਨੂੰ ਟਾਰਗੇਟ ਨਹੀਂ ਕਰਦਾ। ਉਹ ਕਹਿਣ ਦਾ ਮਤਲਬ ਯਾਰ ਜਿਹੜੀ ਚੀਜ਼ ਪੁਰਾਣੀ ਹੋ ਜਾਂਦੀ ਆ, ਆਪਣੀ ਨਿਗਾਹ 'ਚੋਂ ਬ੍ਰਾਂਡ ਬਣ ਜਾਂਦੀ ਏ, ਹਨਾ?
ਉਹ ਬ੍ਰਾਂਡ ਬਣ ਜਾਂਦੀ ਆ।
ਐਂ ਹੀ ਆ ਨਾ ਵੀ ਉਹ ਆਪਾਂ ਨੂੰ ਐਂ ਹੁੰਦਾ ਵੀ ਉਹਦਾ ਨਾਂ ਜਿਹਾ ਚੱਲਦਾ।
ਬਿਲਕੁਲ। ਹੁਣ ਆਪਣੇ ਜਿਹੜੇ ਐਮਬੀ ਪਲੋ ਆ, ਹਾਂ
ਹੂੰ
ਇਹ ਵੀ ਹੁਣ ਜੇ ਗੱਲ ਕਰੀਏ ਬ੍ਰਾਂਡ ਦੀ, ਠੀਕ ਆ, ਬ੍ਰਾਂਡ ਦੇ ਮੁੱਲ 'ਚ ਇਹ ਦੋ ਸੈੱਟ ਆ ਜਾਣੇ ਆ।
ਹੂੰ ਹੂੰ ਅੱਛਾ, ਇੰਨੇ ਸਸਤੇ ਆ
ਹਾਂ, ਫਰਕ ਆ,
ਤੇ ਚੀਜ਼ ਉਹੀ ਆ।
ਚੀਜ਼ ਉਹੀ ਆ।
ਵੀ ਜਦੋਂ ਇਹਦੇ ਚ ਆ ਕੇ ਕੋਈ ਐ ਨੁਕਸ ਤਾਂ ਨਹੀਂ ਨਾ ਕੱਢ ਸਕਦਾ ਵੀ ਉਹਦੇ ਨਾਲੋਂ ਆਹ ਚੀਜ਼ ਘੱਟ ਆ।
ਨਾ ਨਾ ਕਿਸੇ ਪਾਸੇ ਕੋਈ ਦੱਸੇ ਕਿਹੜੀ ਚੀਜ਼ 'ਚ ਫਰਕ ਹੈ ਇਹਦੇ 'ਚ।
ਵਜਨ ਵਜਨ ਬਾਕੀ ਆ, ਪਲੇਟ ਲੱਗੀ ਆ।
ਵਜਨ ਆ, ਹੈਵੀ ਆ ਹਰ ਪੱਖ 'ਚ।
ਹੂੰ
ਹੁਣ ਮੰਨ ਲਾ ਕਈ ਕੰਪਨੀਆਂ ਵਾ ਆਹ ਚੀਜ਼ ਲਾਉਂਦੀਆਂ ਨਹੀਂ, ਇਹ ਅਲੱਗ ਦਿੰਦੀਆਂ, ਇਹਨਾਂ ਦੇ ਪੈਸੇ ਅਲੱਗ ਲੈਂਦੇ ਜ਼ਿਮੀਂਦਾਰ ਤੋਂ, ਠੀਕ ਆ।
ਹਾਂ, ਨਹੀਂ ਲਾਉਂਦੀਆਂ, ਨਹੀਂ ਲਾਉਂਦੀਆਂ ਆਹ ਚੀਜ਼ ਮੈਨੂੰ।
ਜਿਹੜਾ ਟਾਇਰ ਲਾ ਕੇ ਦੇਣਾ ਉਹਦੇ ਅਲੱਗ ਪੈਸੇ ਲੈਣੇ ਆ, ਆਪਾਂ ਸਾਰਾ ਕੁਝ ਨਾਲ ਦੇਣਾ।
ਹਾਂ, ਆਈ ਆ ਉਹਨਾਂ ਪੈਸਿਆਂ 'ਚ ਵੀ ਕੋਈ ਪੈਸਾ ਅੱਡ ਨਹੀਂ ਆਇਆ, ਨਹੀਂ ਹੈਗਾ ਵੀ ਤੁਸੀਂ ਇਹ ਕਹੋਗੇ ਆਹ ਲਾ ਕੇ ਇਹਨਾਂ ਦੇ ਅੱਡ ਦੇ ਦਿਓ,
ਹਾਂ, ਨਾ ਨਾ ਨਾ, ਕੰਪਲੀਟ ਜਿਵੇਂ ਆਪਣੇ ਕੋਲ ਸੈੱਟ ਪਿਆ ਆਪਾਂ ਐਂ ਸੈੱਟ ਦੇਵਾਂਗੇ, ਚਲਾਉਣਾ ਬਸ, ਨਾ ਐਕਸਟਰਾ ਕੋਈ ਚੀਜ਼ ਨਹੀਂ ਲਾਉਣੀ ਗੀ।
ਜਾ ਕੇ ਚਲਾਉਣਾ ਹੀ ਆ, ਵੀ ਕੋਈ ਚੀਜ਼ ਐਕਸਟਰਾ ਨਹੀਂ।
ਸਵਾਦ ਵੀ ਐਂ ਹੀ ਆਉਂਦਾ ਯਾਰ ਜਦੋਂ ਆਪਾਂ ਕੋਈ ਚੀਜ਼ ਲੈ ਲੈਂਦੇ। ਗੱਲ ਫਿਰ ਆਪਣੇ ਟਰੈਕਟਰ ਤੇ ਆ ਗਈ ਨਾ, ਜਦੋਂ ਜਾ ਕੇ ਪਹਿਲਾਂ ਆਪਾਂ ਨੂੰ ਕਿਤੇ ਲਿਜਾਣਾ ਪੈਂਦਾ ਵੀ ਪਹਿਲਾਂ ਵੇਟ ਲਵਾ ਲਈਏ, ਬੰਪਰ ਲਵਾ ਲਈਏ, ਆਹ ਲਵਾ ਲਈਏ, ਉਹ ਹਨਾ, ਉਹ ਬੰਦਾ
ਬਿਲਕੁਲ, ਫੇਰ ਘਰੇ ਜਾਣ ਨੂੰ ਜੀ ਕਰਦਾ ਵੀ ਸਾਰਾ ਕੁਝ ਕੰਪਲੀਟ ਕਰਕੇ ਲੈ ਕੇ ਚੱਲਾਂਗੇ।
ਹਨਾ।
ਹਾਂ
ਹੁਣ ਜਦੋਂ ਇੱਥੋਂ ਹੁਣ ਮਗਰੋਂ ਪਾਇਆ ਜਿਹੜੇ ਜ਼ਿਮੀਂਦਾਰ ਵੀਰ ਨੇ, ਚੁੱਪ ਕਰਕੇ ਸਲਫ ਮਾਰੀ, ਜਾ ਘਰੇ ਉਹਨੇ ਚਲਾਉਣਾ ਹੀ ਹੈ, ਖੱਤੇ ਜਾ ਕੇ ਲਿਫਟ ਹੀ ਸੁੱਟਣੀ।
ਬਿਲਕੁਲ, ਚਲਾਉਣਾ ਹੀ ਆ, ਬਸ ਲੈਫਟ ਹੀ ਸੁੱਟਣੀ ਆ।
ਇਹ ਤਾਂ ਨਹੀਂ ਨਾ ਵੀ ਪਹਿਲਾਂ ਉਹਨੂੰ ਖਰਾਦੀਏ ਕੋਲ ਜਾ ਕੇ ਯਾਰ ਪੱਤੀਆਂ ਬਣਵਾ ਲਈਏ।
ਨਾ ਨਾ ਨਾ, ਕੁਛ ਨਹੀਂ ਬਣਵਾਉਣ ਦੀ ਲੋੜ, ਕੰਪਲੀਟ ਸਾਰਾ ਕੁਛ ਐ ਨਾਲ ਹੀ ਆਊਗਾ ਆਪਣਾ।
ਮਗਰ ਆਪਸ਼ਨ ਦਿੱਤੀ ਜੇ ਚਾਰ ਵੀ ਕਰਨੇ ਤੇ।
ਆਪਸ਼ਨ ਆ, ਆਪਸ਼ਨ ਆ ਮਗਰ ਜੇ ਚਾਰ ਕਰਨੇ ਆ ਤਾਂ।
ਵੈਰੀ ਗੁੱਡ ਯਾਰ, ਆ ਵੀ ਵਧੀਆ ਚੀਜ਼ ਹੈ। ਆ ਦੇਖੀ ਇਹਨਾਂ ਨੂੰ ਆਪਸ਼ਨ ਹੈਗੀ ਮਗਰ, ਜੇ ਚਾਰ ਕਰਨੇ ਉਹ ਵੀ ਕਰ ਸਕਦੇ। ਬਾਕੀ ਸੱਬਲ ਵੀ ਦੋਵੇਂ ਪਾਸੇ ਹੈ ਨਾ।
ਹਾਂ ਫੁੱਲ, ਕਿਉਂਕਿ ਸੱਬਲ ਦੀ ਲੰਬਾਈ ਜਿੰਨੀ ਗਾਂਹ ਕਰਨੀ ਹੈ, ਜੇ ਡੂੰਘੀ ਕਰਨੀ ਆ, ਖੋਲ ਕੇ ਅੱਗੇ ਕਰੋ, ਉਸ ਤਰ੍ਹਾਂ ਹੋਈ ਜਾਣੀ ਆ।
ਹੂੰ ਚਲੋ, ਗੁਰਬਾਜ ਦਾ ਕੋਈ ਵੀ ਇੰਪਲੀਮੈਂਟ ਲੈਣਾ ਤਾਂ ਵੀ ਭਰਾ ਸਾਡਾ ਹਾਜ਼ਰ ਏ, ਕਰਤਾਰ ਲੈਣਾ ਤਾਂ ਵੀ ਹਾਜ਼ਰ ਏ। ਤੇ ਬਾਕੀ ਆਹ ਜੌਂਡੀਅਰ ਵੀਰ ਨੇ ਇੱਕ ਤਾਂ ਆਪਾਂ ਨੂੰ ਵਿਖਾਤਾ ਤੇ ਇੱਕ ਵੀਰ ਕੋਲੇ ਹੋਰ ਆਉਣਾ ਹਨਾ, ਉਹ ਕਿੱਦੇ ਆਜੂ?
ਬਿਲਕੁਲ, ਉਹ ਸੋਮਵਾਰ ਆਜੂ ਆਪਣੇ ਕੋਲੇ।
ਹੋ ਸਕਿਆ ਤੇ ਉਹਦੀ ਵੀਡੀਓ ਬਣਾਵਾਂਗੇ ਆਪਾਂ। ਬਾਬਾ ਸੁੱਖ ਰੱਖੇ। ਆਹ ਖੜਾ ਜੌਂਡੀਅਰ, ਤੁਹਾਨੂੰ ਵਿਖਾ ਦਿੱਤਾ ਸਾਰਾ। ਜੇ ਕਿਸੇ ਵੀਰ ਨੇ ਜੌਂਡੀਅਰ ਲੈਣਾ ਚੁਰੰਜਾ ਜ਼ੀਰੋ ਪੰਜ ਬਿਨਾਂ ਸੀ ਆਰ ਡੀ ਵਾਲਾ ਮਾਈਕੋ ਪੰਪ 'ਚ, ਤੇ ਚੱਕ ਦੋ ਫੱਟੇ ਜਿਹੜੇ ਵੀ ਵੀਰ ਨੇ ਲੈਣਾ। ਭਰਾ ਦਾ ਨੰਬਰ ਡਿਸਪਲੇ ਦਿੱਤਾ, ਰੇਟ ਰੂਟ ਤੁਸੀਂ ਆਪੇ ਡਿਸਕਸ ਕਰ ਲਿਆ ਜੀ। ਇਹ ਐਡਰੈਸ ਤੁਹਾਨੂੰ ਦੱਸ ਦਿੱਤਾ ਜਗਰਾਉਂ ਦੇ ਵਿੱਚ। ਲਈਏ ਆਗਿਆ ਜੀ, ਜੇ ਕੋਈ ਵੱਧ ਘੱਟ ਸ਼ਬਦ ਹੋਵੇ ਮਾਫੀ ਆ।
ਹਾਂਜੀ,
ਮਿਲਦੇ ਹਾਂ ਅਗਲੀ ਵੀਡੀਓ, ਸਾਰੇ ਵੀਰਾਂ ਨੂੰ ਅੱਛਾ।
ਧੰਨਵਾਦ।